ਇਸ ਪੈਰੇ ਤੇ ਬਹੁਤ ਉਲਝਣ ਆ। ਇਹਨੂੰ ਜਿਹੜਾ ਬ੍ਰਹਮਾ ਵਿਸ਼ਨੂੰ ਮਹੇਸ਼ ਤਿੰਨ ਸਨਾਤਨ ਮਤ ਦੇ ਵਿੱਚ ਜਾਂ ਹਿੰਦੂ ਮਤ ਦੇ ਵਿੱਚ ਜੋ ਦੇਵਤੇ ਮੰਨੇ ਜਾਂਦੇ ਨੇ, ਉਹਦੇ ਨਾਲ ਜੋੜਿਆ ਜਾਂਦਾ, ਪਰ ਇਹ ਬਿਲਕੁਲ ਹੀ ਵੱਖਰੀ ਸਮਝ ਆ। ਜਦੋਂ ਅਸਲੀਅਤ ਪਤਾ ਲੱਗਦੀ ਆ, ਫਿਰ ਪਤਾ ਲੱਗਦਾ। ਆਦਿ ਗ੍ਰੰਥ ਦੇ ਵਿੱਚ, ਗੁਰਬਾਣੀ ਦੇ ਵਿੱਚ ਇਹ ਸਮਝਾਇਆ ਗਿਆ। ਜਿਹੜਾ ਸਿੱਖ ਨੇ ਉਹ ਬਾਣੀ ਪੜ੍ਹੀ ਆ, ਉਸ ਨੂੰ ਪਤਾ ਕਿ ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ, ਇਹ ਗੁਣ ਨੇ। ਇਹ ਜਦ ਸੰਸਾਰ ਚੱਲਦਾ, ਇਹਦੇ ਵਿੱਚ ਤਿੰਨੇ ਗੁਣਾਂ ਦੀ ਵਰਤੋਂ ਹੁੰਦੀ ਆ। ਬ੍ਰਹਮ ਗੁਣ, ਜਦੋਂ ਜੀਵ ਪੈਦਾ ਹੁੰਦੇ ਨੇ, ਇੱਕ ਦੂਜੇ ਨੂੰ ਜੀਵ ਪੈਦਾ ਕਰਦੇ ਨੇ, ਰੀਪਰੋਡਕਸ਼ਨ ਕਹਿੰਦੇ ਆ ਜਿਹਨੂੰ ਆਪਾਂ, ਉਹ ਬ੍ਰਹਮ ਗੁਣ ਆ। ਵਿਸ਼ਨ ਗੁਣ, ਜਦ ਜੀਵ ਜੀਵਾਂ ਨੂੰ ਪਾਲਦੇ ਨੇ, ਅਸੀਂ ਆਪਣੇ ਬੱਚੇ ਪਾਲਦੇ ਹਾਂ ਜਾਂ ਹੋਰ ਜੀਵ ਆਪਣੇ ਬੱਚੇ ਪਾਲਦੇ ਨੇ, ਹੋਰ ਜੀਵਾਂ ਨੂੰ ਪਾਲਦੇ ਨੇ, ਉਹ ਵਿਸ਼ਨ ਗੁਣ ਆ। ਅਤੇ ਸ਼ਿਵ ਗੁਣ ਹੁੰਦਾ ਸੰਘਾਰ ਕਰਨਾ, ਜੀਵ ਹੀ ਜੀਵਾਂ ਦੀ ਹੱਤਿਆ ਕਰਦੇ ਨੇ। ਸੰਸਾਰ ਚੱਲਦਾ ਹੀ ਇਹ ਤਿੰਨਾਂ ਗੁਣਾਂ ਦੇ ਸਿਰ 'ਤੇ ਆ। ਇਹ ਤਿੰਨ ਗੁਣ ਸੰਸਾਰ ਦੇ ਰੂਪ ਨੇ, ਸੰਸਾਰ ਦੀ ਨਿਉ ਨੇ। ਇਹ ਤਿੰਨ ਗੁਣ ਨੇ, ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ, ਇਹਨਾਂ ਦੁਆਰਾ ਮਾਇਆ ਸਾਜੀ ਗਈ ਆ। ਉਹ ਤਿੰਨੇ ਗੁਣ ਸਮੇਂ ਦੇ ਅੰਦਰ ਬੰਨੇ ਹੋਏ ਨੇ। ਉਹੀ ਇੱਥੇ ਇਹ ਪੈਰੇ ਦੇ ਵਿੱਚ ਗੱਲ ਹੋ ਰਹੀ ਆ। ਕਾਲ ਪਾਏ ਬ੍ਰਹਮਾ ਬਪੁ ਧਰਾ, ਜਿਹੜਾ ਬ੍ਰਹਮ ਗੁਣ ਆ, ਉਹ ਗੁਣ ਵਾਲੇ ਜੀਵ ਵੀ ਉਸ ਸਮੇਂ ਦੇ ਵਿੱਚ ਹੀ ਨੇ। ਕਾਲ ਪਾਏ ਸ਼ਿਵਜੂ ਅਵਤਰਾ, ਜਿਹੜੇ ਸ਼ਿਵ ਰੂਪ ਵਾਲੇ ਜਾਂ ਜਿਹੜੇ ਸ਼ਿਵ ਗੁਣ ਵਾਲੇ ਅਵਤਾਰ ਨੇ, ਉਹ ਵੀ ਇਸ ਸਮੇਂ ਦੇ ਵਿੱਚ ਹੀ ਨੇ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਇਹ ਸਮੇਂ ਦੇ ਵਿੱਚ ਹੀ ਇਹ ਵਿਸ਼ਨ ਗੁਣ ਵਾਲੇ ਨੇ ਪ੍ਰਕਾਸ਼ ਲਿਆ ਹੋਇਆ, ਜਨਮ ਲਿਆ ਹੋਇਆ। ਸਮੇਂ ਦੇ ਅਧੀਨ ਹੀ ਨੇ ਇਹ, ਜੰਮਣ ਮਰਨ ਦੇ ਵਿੱਚ ਹੀ ਨੇ। ਇਹ ਇੱਕ ਜੀਵ ਦੇ ਹੀ ਗੁਣ ਨੇ। ਜਪਜੀ ਸਾਹਿਬ ਦੇ ਵਿੱਚ ਲਾਈਨ ਆਉਂਦੀ ਆ, ਏਕਾ ਮਾਈ ਜੁਗਤੀ ਵਿਆਈ ਤਿਨੀ ਚੇਲੇ ਪ੍ਰਵਾਨ। ਉੱਥੇ ਤੱਤੇ ਨੂੰ ਸਿਹਾਰੀ, ਨੰਨੇ ਨੂੰ ਸਿਹਾਰੀ ਆ, ਉਹਦਾ ਮਤਲਬ ਤਿੰਨ ਨਹੀਂ ਹੈਗਾ, ਤਿੰਨ ਹੀ ਆ। ਵੀ ਇੱਕ ਸ਼ਕਤੀ, ਉਸਨੇ ਇੱਕ ਜੁਗਤ ਲੜਾਈ ਅਤੇ ਉਸਨੇ ਤਿਨੀ ਉਸ ਦੁਆਰਾ ਚੇਲੇ ਪ੍ਰਵਾਨ ਕੀਤੇ ਗਏ, ਜੀਵ ਪ੍ਰਵਾਨ ਕੀਤੇ ਨੇ। ਇੱਕ ਸੰਸਾਰੀ, ਕੱਕੇ ਨੂੰ ਔਂਕੜ ਆ ਉੱਥੇ, ਇੱਕੋ ਸੰਸਾਰੀ ਇੱਕੋ ਭੰਡਾਰੀ ਇਕ ਲਾਏ ਦੀਵਾਨ, ਇੱਕੋ ਸੰਸਾਰੀ ਇੱਕ ਭੰਡਾਰੀ ਇੱਕ ਦੀਵਾਨ ਲਾਉਂਦਾ। ਮਤਲਬ ਇੱਕ ਜੀਵ ਦੇ ਹੀ ਤਿੰਨੇ ਗੁਣ ਨੇ। ਇਹ ਕਿਵੇਂ ਨੇ? ਇੱਕ ਮੰਨ ਲਓ ਕੋਈ ਇੱਕ ਜੀਵ ਫੜ ਲਓ, ਜਨੌਰ ਕੋਈ, ਗਟਾਰ, ਘੁੱਗੀ। ਘੁੱਗੀ ਜਦੋਂ ਆਂਡਾ ਦਿੰਦੀ ਆ, ਉਹ ਆਂਡੇ ਦੇ ਵਿੱਚੋਂ ਉਹਦਾ ਬੱਚਾ ਨਿਕਲਦਾ, ਉਹ ਉਹਦਾ ਬ੍ਰਹਮ ਗੁਣ ਆ ਜੀਵ ਦਾ, ਘੁੱਗੀ ਦਾ। ਜਦੋਂ ਉਹ ਉਹਨੂੰ ਭੋਜਨ ਦੇਣ ਲਈ ਸੁੰਡ ਜਾਂ ਦਾਣੇ ਖਾਂਦੀ ਆ ਅਤੇ ਉਹ ਆਪਣੇ ਬੱਚੇ ਨੂੰ ਲਿਆ ਕੇ ਦਿੰਦੀ ਆ, ਉਹ ਉਹਦੀ ਉਹ ਪਾਲਣਾ ਕਰਦੀ ਆ ਆਪਣੇ ਬੱਚੇ ਦੀ, ਉਹ ਉਹਦਾ ਵਿਸ਼ਨ ਗੁਣ ਆ, ਉਹਦੇ ਵਿੱਚ ਉਹਦੀ ਪਾਲਣਾ ਕਰਦੀ ਆ। ਅਤੇ ਜਦੋਂ ਉਹ ਇੱਕ ਦਾਣਾ ਚੁਗ ਕੇ ਬੱਚੇ ਨੂੰ ਖਿਲਾਉਂਦੀ ਆ ਜਾਂ ਆਪ ਖਾਂਦੀ ਆ, ਉਹ ਦਾਣੇ ਨੂੰ ਖਤਮ ਕਰ ਦਿੰਦੀ ਆ, ਕਿਉਂਕਿ ਜੇਤੇ ਦਾਣੇ ਅੰਨ ਕੇ ਜੀਆ ਬਾਝ ਨਾ ਕੋਏ। ਚਾਰੇ ਸ਼੍ਰੇਣੀਆਂ ਦੇ ਵਿੱਚ ਜਾਨ ਆ, ਉਤਭਜ ਸ਼੍ਰੇਣੀ ਵੀ ਆਉਂਦੀ ਆ ਉਹਦੇ ਵਿੱਚ, ਜਿਹੜੇ ਕਹਿੰਦੇ ਨੇ ਵੀ ਜੀਵ ਹੱਤਿਆ ਮੁਰਗਾ ਮਾਰਨ 'ਚ ਆ, ਮੂੰਗੀ ਦੀ ਹਰੀ ਮੂੰਗੀ ਜਿਹੜੀ ਰਿੰਨ੍ਹ ਕੇ ਖਾ ਲੈਣੀ ਦਾਲ ਬਣਾ ਕੇ, ਉਹ ਜੀਵ ਹੱਤਿਆ ਨਹੀਂ ਹੈ। ਉਹ ਅਗਿਆਨੀ ਆ, ਉਹਨੂੰ ਨੌਲੇਜ ਨਹੀਂ ਹੈ, ਗਿਆਨ ਨਹੀਂ ਹੈ ਉਹਨੂੰ ਸੱਚ ਦਾ। ਉਹ ਘੁੱਗੀ ਦਾਣਾ ਖਾਂਦੀ ਆ, ਉੱਥੇ ਉਹ ਸੰਘਾਰ ਕਰ ਰਹੀ ਆ, ਉਹਦਾ ਸ਼ਿਵ ਰੂਪ ਆ। ਉਹ ਆਪਣੇ ਜਾਂ ਉਹ ਸੁੰਡ ਖਾਂਦੀ ਆ, ਕੀੜੇ ਖਾਂਦੀ ਆ, ਜਾਂ ਆਪਣੇ ਬੱਚੇ ਨੂੰ ਜਦੋਂ ਖਿਲਾਉਂਦੀ ਆ, ਉਹ ਤਾਂ ਉਹਦਾ ਵਿਸ਼ਨ ਰੂਪ ਆ। ਜਦੋਂ ਉਹ ਸੁੰਡ ਖਾ ਰਹੀ ਆ, ਸੁੰਡ ਲਈ ਉਹ ਕਾਲ ਆ, ਉਹ ਉਹਦਾ ਸੰਘਾਰ ਕਰ ਰਹੀ ਆ। ਇਨਸਾਨ ਲਾ ਲਓ, ਇਨਸਾਨ ਵਾਲੇ ਬੱਚੇ ਪੈਦਾ ਕਰਦਾ, ਉਹ ਉਹਦਾ ਬ੍ਰਹਮ ਰੂਪ ਆ, ਉਹਨਾਂ ਦੀ ਪਾਲਣਾ ਕਰਦਾ, ਉਹਨਾਂ ਮਮਤਾ ਵਿਸ਼ਨ ਰੂਪ ਆ, ਉਹਨਾਂ ਦੀ ਪਾਲਣਾ ਕਰਦਾ। ਸੰਘਾਰ ਕਰਦਾ ਉਹ ਆਪਣਾ ਸਰੀਰ ਚਲਾਉਣ ਲਈ ਜਾਂ ਆਪਣੇ ਬੱਚੇ ਪਾਲਣ ਲਈ ਜੀਵਾਂ ਨੂੰ ਮਾਰਦਾ ਦੂਜਿਆਂ ਨੂੰ, ਜਾਂ ਤਾਂ ਉਹ ਮੁਰਗੇ ਵੱਢ ਕੇ ਖਾਂਦਾ, ਬੱਕਰੇ ਵੱਢ ਕੇ ਖਾਂਦਾ, ਜਾਂ ਦਾਲਾਂ ਰਿੰਨ੍ਹ ਕੇ ਖਾਂਦਾ, ਚੌਲ ਬਣਾ ਕੇ ਖਾਂਦਾ। ਮਤਲਬ ਜੋ ਵੀ ਉਹ ਸਾਨੂੰ ਸਰੀਰ ਚਲਾਉਣ ਲਈ ਕੁਛ ਨਾ ਕੁਛ ਖਾਣਾ ਪੈਣਾ। ਜੋ ਵੀ ਅਸੀਂ ਖਾਂਦੇ ਹਾਂ ਉਹ ਦੂਜੇ ਜੀਵ ਦਾ ਸਰੀਰ ਆ, ਮਤਲਬ ਉਹ ਕਿਸੇ ਨਾ ਕਿਸੇ ਆਤਮਾ ਨੇ ਬਣਾਇਆ ਹੋਇਆ ਉਹ, ਚਾਹੇ ਦਾਲਾਂ ਦੇ ਰੂਪ 'ਚ ਚਾਹੇ ਹੋਰ ਕਿਸੇ ਰੂਪ ਦੇ ਵਿੱਚ। ਤਾਂ ਉਹ ਸਾਡਾ ਸੰਘਾਰ ਕਰਨਾ ਗੁਣ, ਮਤਲਬ ਉਹ ਸ਼ਿਵ ਗੁਣ ਆ ਸਾਡਾ। ਉਹ ਪੱਠੇ ਬੀਜਦਾ ਜਾਂ ਫਸਲਾਂ ਬੀਜਦਾ, ਮਤਲਬ ਉਹ ਰੀਪਰੋਡਕਸ਼ਨ ਦੇ ਫੇਸ 'ਚ ਆ, ਉਹ ਉਹਦਾ ਬ੍ਰਹਮ ਗੁਣ ਆ। ਜਦੋਂ ਫਸਲਾਂ ਨੂੰ ਵੱਢ ਦਿੰਦਾ, ਉਹਦਾ ਸੰਘਾਰ ਕਰਦਾ, ਉਹ ਉਹਦਾ ਸ਼ਿਵ ਰੂਪ ਆ। ਜਦੋਂ ਉਹ ਉਹਨਾਂ ਨੂੰ ਪਾਲਦਾ ਤਾਂ ਉਹ ਉਹਦਾ ਵਿਸ਼ਨ ਰੂਪ ਆ। ਮਤਲਬ ਇਹ ਤਿੰਨੇ ਗੁਣ ਹਰ ਇੱਕ ਜੀਵ 'ਚ ਨੇ। ਸਮੁੰਦਰ ਦੇ ਵਿੱਚ ਜੀਵ ਜੀਵਾਂ ਨੂੰ ਖਾਂਦੇ ਨੇ, ਜੀਵ ਜੀਵਾਂ ਨੂੰ ਪਾਲਦੇ ਨੇ, ਜੀਵ ਜੀਵਾਂ ਨੂੰ ਜੰਮਦੇ ਨੇ, ਉਹ ਸਾਰੇ ਉਹਨਾਂ ਦੇ ਗੁਣ ਨੇ। ਮਤਲਬ ਸੰਸਾਰ ਦੀ ਉਤਪਤੀ, ਸੰਸਾਰ ਚੱਲਦਾ ਹੀ ਤਿੰਨੇ ਗੁਣਾਂ ਦੇ ਸਿਰ 'ਤੇ ਆ। ਸਕਲ ਕਾਲ ਕਾ ਕੀਆ ਤਮਾਸ਼ਾ, ਇਹ ਸਾਰਾ ਹੀ ਕਾਲ ਦਾ ਹੀ ਤਮਾਸ਼ਾ, ਸਮੇਂ ਦਾ ਹੀ ਆ। ਸਮੇਂ ਦੇ ਨਾਲ ਹੀ ਕਿਵੇਂ ਇੱਕ ਛੋਟੀ ਜਿਹੀ, ਦੇਖੋ ਸੰਸਾਰ ਦੀ ਉਤਪਤੀ ਕਿੱਥੋਂ ਹੋਈ ਆ, ਇੱਥੋਂ ਸਾਇੰਸ ਦੀ ਮਦਦ ਲੈ ਸਕਦੇ ਹਾਂ, ਪਰ ਸਾਇੰਸ ਸਾਨੂੰ ਉਸ ਜੋ ਹੋਇਆ ਉਹਦੀ ਖੋਜ ਕਰਕੇ ਦੱਸ ਸਕਦੀ ਆ, ਬਣਾ ਨਹੀਂ ਸਕਦੀ। ਇੱਕ ਸਿੰਗਲ ਐਟਮ ਹਾਈਡਰੋਜਨ ਤੋਂ ਗਾੜ੍ਹੀ ਹੁੰਦੀ ਹੋਈ ਹਵਾ ਹੀਲੀਅਮ ਬਣ ਗਈ, ਉਸ ਤੋਂ ਗਾੜ੍ਹੀ ਹੁੰਦੀ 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 8ਵੇਂ ਨੰਬਰ 'ਤੇ ਪੀਰੀਓਡਿਕ ਟੇਬਲ ਦੇ ਵਿੱਚ ਆਕਸੀਜਨ ਬਣ ਗਈ। ਫਿਰ ਆਕਸੀਜਨ ਦੇ ਦੋ ਕਣ, ਦੋ ਅਣੂ ਜਾਂ ਦੋ ਮੋਲੀਕਿਊਲ ਇੱਕ ਹਾਈਡਰੋਜਨ ਦਾ ਮਿਲ ਕੇ ਪਾਣੀ ਦਾ ਰੂਪ ਲੈਂਦੇ ਨੇ। ਉੱਥੋਂ ਫਿਰ ਸ੍ਰਿਸ਼ਟੀ ਦੀ ਸੰਰਚਨਾ ਸ਼ੁਰੂ ਹੋ ਜਾਂਦੀ ਆ। ਜਦ ਪਾਣੀ ਬਣ ਗਿਆ, ਪਾਣੀ ਦੇ ਵਿੱਚ ਜਾਲਾ ਪੈਂਦਾ, ਜਾਲੇ ਦੇ ਵਿੱਚ ਫਿਰ ਉਹ ਜੀਵਨ ਸ਼ੁਰੂ ਹੋ ਜਾਂਦਾ। ਵਨ ਸੈੱਲ ਵਾਲੇ ਅਮੀਬਾ ਵਗੈਰਾ ਜਾਂ ਜੀਵ ਪੈਦਾ ਹੋ ਜਾਂਦੇ ਆ, ਫਿਰ ਸੈੱਲ ਵਧਣ ਲੱਗ ਜਾਂਦੇ ਆ, ਫਿਰ ਟ੍ਰੀਲੀਅਨ ਸੈੱਲਾਂ ਵਾਲੀ ਬਾਡੀ ਡਿਵੈਲਪ ਹੋ ਗਈ। ਮਤਲਬ ਜਦੋਂ ਉਹ ਵਿਵੇਕ ਬੁੱਧ ਆ ਜੂਗੀ, ਸਾਨੂੰ ਇਹ ਆਪਣੇ ਆਪ ਉੱਧਰ ਗੱਲਾਂ ਸਮਝ ਆਉਣੀਆਂ ਸ਼ੁਰੂ ਹੋ ਜਾਣੀਆਂ ਨੇ। ਉਹ ਸਾਰਾ ਇਹ ਕਿਵੇਂ ਹਾਈਡਰੋਜਨ ਹੀਲੀਅਮ ਦੇ ਵਿੱਚ ਬਦਲਦੀ ਆ, ਜਾਂ ਇਹ ਸਾਰਾ ਸਮੇਂ ਦੇ ਕਰਕੇ ਹੋਇਆ। ਇੱਕ ਮਿੱਟੀ ਦੇ ਵਿੱਚ ਜਾਂ ਨਦੀਆਂ ਜਾਂ ਪਹਾੜਾਂ ਦੇ ਵਿੱਚ ਸੋਨਾ ਵੀ ਬਣ ਜਾਂਦਾ, ਲੋਹਾ ਵੀ ਬਣ ਜਾਂਦਾ। ਲੋਹਾ ਪੀਰੀਓਡਿਕ ਟੇਬਲ 'ਚ 18ਵੇਂ ਨੰਬਰ 'ਤੇ ਆ, ਸੋਨਾ 78, 79ਵੇਂ ਨੰਬਰ 'ਤੇ ਆ। ਮਤਲਬ ਉਹ ਸਮੇਂ ਦੇ ਨਾਲ ਬਣਦੇ ਨੇ, ਸਮੇਂ ਦੇ ਨਾਲ ਹੀ ਦਰੱਖਤ ਦੱਬੇ ਹੋਏ ਉਹ ਕੋਲਾ ਵੀ ਬਣ ਜਾਂਦਾ, ਹੀਰਾ ਵੀ ਬਣ ਜਾਂਦਾ। ਦਰੱਖਤਾਂ ਦਾ ਹੀ ਇਹ ਨੈਚੁਰਲ ਗੈਸ ਜਾਂ ਪੈਟਰੋਲ, ਡੀਜ਼ਲ, ਸਾਰਾ ਕੁਛ ਉਹ ਸਮੇਂ ਨਾਲ ਬਣਿਆ। ਸਮੇਂ ਨਾਲ ਹੀ ਇਹ ਮਨੁੱਖ ਡਿਵੈਲਪ ਹੋਇਆ ਬਾਂਦਰ ਤੋਂ। ਮਤਲਬ ਸਮੇਂ ਦਾ ਇਹ ਚੱਕਰ ਚੱਲਦਾ ਜਾਂਦਾ ਅਤੇ ਅੱਗੇ ਦੀ ਅੱਗੇ ਸੰਸਾਰ ਰਚਨਾ ਅੱਗੇ ਦੀ ਅੱਗੇ ਹੋਈ ਜਾਂਦੀ ਆ। ਇਹ ਸਾਰਾ ਤਿੰਨ ਗੁਣਾਂ ਦੇ ਨਾਲ ਉਹ ਸੰਸਾਰ ਨੂੰ ਵਧਾਇਆ ਹੋਇਆ। ਸਾਰੀ ਗੱਲ ਇਸ ਪੈਰੇ ਦੇ ਵਿੱਚ ਕੀਤੀ ਹੋਈ ਆ। ਇਹ ਤੋਂ ਅਗਲੇ ਪੈਰੇ ਦੇ ਵਿੱਚ ਜਿਹੜੀ ਹੋਈ ਹੋਈ ਆ, ਉਹ ਅੱਗੇ ਗੱਲ ਕਰਦੇ ਹਾਂ। ਇੱਥੇ ਸੱਤਵੇਂ ਪੈਰੇ ਦੀ ਸਮਾਪਤੀ ਆ।